ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Pavitter Pal Brar। ਤੋ ਮੈਂ ਦੁਬਾਰਾ ਫੇਰ ਸਾਰੇ ਦੋਸਤਾਂ ਦਾ, ਮਿੱਤਰਾਂ ਦਾ ਮੈਂ ਧੰਨਵਾਦ ਕਰਦਾ ਵੀ ਤੁਸੀਂ ਮੇਰੀਆਂ ਰਚਨਾਵਾਂ ਨੂੰ, ਪੰਜਾਬੀ ਦੀਆਂ ਕਵਿਤਾਵਾਂ ਪਸੰਦ ਕਰਦੇ ਹੋ। ਤੋ ਮੈਨੂੰ ਕਈ ਮੇਰੇ ਦੋਸਤ ਫੋਨ ਕਰਕੇ ਦੱਸਦੇ ਵੀ ਆ ਵੀ ਸਾਨੂੰ ਤੁਹਾਡੀ ਰਚਨਾ, ਮੇਰੀ ਰਚਨਾ ਵਧੀਆ ਲੱਗਦੀ ਉਹਨਾਂ ਨੂੰ। ਤੋ ਮੈਂ ਅੱਜ ਉਸੇ ਸਬੰਧ ਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਮੈਂ ਪੰਜਾਬੀ ਦੀ ਕਵਿਤਾ ਤੁਹਾਡੇ ਰੂਬਰੂ ਕਰਨ ਜਾ ਰਿਹਾ। ਤੋ ਜਿਵੇਂ ਆਪਾਂ ਨੂੰ ਪਤਾ ਵੀ ਜਿਹੜੀ ਰਚਨਾ ਕਰਨੀ ਜਾਂ ਕਲਾਕਾਰੀ ਹੈ, ਇਹ ਕ੍ਰੀਏਟਿਵ ਦਿਮਾਗ ਦੇ ਹਿੱਸੇ ਆਉਂਦਾ। ਕ੍ਰੀਏਟਿਵਿਟੀ, ਕੋਈ ਕਹਾਣੀ ਦੀ ਰਚਨਾ ਕਰਨੀ, ਕਵਿਤਾ ਲਿਖਣੀ, ਡਰਾਮਾ ਲਿਖਣਾ, ਤੋ ਇਹ ਦਿਮਾਗ ਦੀ ਕ੍ਰੀਏਟਿਵਿਟੀ ਦਾ ਇੱਕ ਹਿੱਸਾ ਹੈਗਾ। ਸੁਹੱਪਣ ਅਤੇ ਕਲਾਕਾਰੀਆਂ ਕਰਨੀਆਂ, ਇਹ ਸਾਰਾ ਇੱਕ ਕ੍ਰੀਏਟਿਵਿਟੀ ਦਿਮਾਗ ਦੀ ਹੈ। ਤੋ ਸਾਡੇ ਅੱਜ ਦੀ ਜਿਹੜੀ ਮੇਰੀ ਕਵਿਤਾ ਹੈਗੀ ਹੈ, ਉਹਦਾ ਵਿਸ਼ਾ ਜਿਹੜਾ ਹੈ, ਉਹ ਮੈਂ ਸਮਰਪਿਤ ਕਰ ਰਿਹਾ ਸਾਡੇ ਸਮਿਆਂ ਦੇ ਸਿਰਮੌਰ ਪੰਜਾਬੀ ਸ਼ਾਇਰ, ਲਿਖਾਰੀ, ਕਵੀ ਸ੍ਰੀ ਸੁਰਜੀਤ ਪਾਤਰ ਜੀ, ਜਿਨ੍ਹਾਂ ਨੇ ਆਪਣੀ ਕ੍ਰੀਏਟਿਵਿਟੀ ਨਾਲ, ਆਪਣੀ ਵਿਜ਼ਨਰੀ ਕ੍ਰੀਏਟਿਵਿਟੀ ਨਾਲ ਬਹੁਤ ਸਾਰੀਆਂ ਰਚਨਾਵਾਂ ਪੰਜਾਬੀ ਭਾਸ਼ਾ ਦੇ ਵਿੱਚ ਕੀਤੀਆਂ, ਕਵਿਤਾਵਾਂ ਲਿਖੀਆਂ, ਬਹੁਤ ਸਾਰਾ ਸਾਹਿਤ ਰਚਿਆ। ਪੰਜਾਬੀ ਬੋਲੀ ਨੂੰ ਬਹੁਤ ਵੱਡਾ ਸੁਰਜੀਤ ਪਾਤਰ ਜੀ ਜਿਹੜੇ ਲਿਖਾਰੀ ਹੋਏ ਸਾਡੇ ਪੰਜਾਬ ਦੇ, ਬਹੁਤ ਵੱਡਾ ਯੋਗਦਾਨ ਹੈ ਅਤੇ ਦੇਣ ਹੈ। ਤੋ ਉਹਨਾਂ ਨੂੰ ਚੇਤੇ ਕਰਦੇ ਹਾਂ, ਮੈਂ ਉਹਨਾਂ ਨੂੰ ਮੇਰੀ ਇਹ ਰਚਨਾ ਸਮਰਪਿਤ ਕਰ ਰਿਹਾ, ਸੁਰਜੀਤ ਪਾਤਰ ਜੀ, ਉੱਘੇ ਲਿਖਾਰੀ। ਉਹਦੇ ਵਿੱਚ ਹੈ ਲਿਖਿਆ ਮੈਂ, ਕਵਿਤਾ ਲਿਖਦਾ ਗੀਤ ਵੀ ਗਾਉਂਦਾ। ਸੁਰਜੀਤ ਪਾਤਰ ਜੀ ਨੂੰ ਸਮਰਪਿਤ ਕਰਦੇ ਹਾਂ। ਕਵਿਤਾ ਲਿਖਦਾ ਗੀਤ ਵੀ ਗਾਉਂਦਾ, ਪਰ ਪਾਣੀ ਵਾਂਗੂ ਸੀਤ ਰਿਹਾ। ਕਵਿਤਾ ਲਿਖਦਾ ਗੀਤ ਵੀ ਗਾਉਂਦਾ, ਪਰ ਪਾਣੀ ਵਾਂਗੂ ਸੀਤ ਜਿਹਾ। ਕੱਲ੍ਹ ਤੱਕ ਵਰਤਮਾਨ ਸੀ ਜਿਹੜਾ, ਅੱਜ ਉਹ ਸਮਾਂ ਅਤੀਤ ਹੋਇਆ। ਮਾਂ ਬੋਲੀ ਦਾ ਲਾਡਲਾ ਪਾਤਰ ਜੁਗਾਂ ਤੱਕ ਸੁਰਜੀਤ ਹੋਇਆ। ਪੰਜਾਬੀ ਬੋਲੀ ਦਾ ਲਾਡਲਾ ਪਾਤਰ ਜੁਗਾਂ ਤੱਕ ਸੁਰਜੀਤ ਹੋਇਆ। ਮਾਂ ਬੋਲੀ ਦਾ ਲਾਡਲਾ ਪਾਤਰ ਜੁਗਾਂ ਤੱਕ ਸੁਰਜੀਤ ਹੋਇਆ। ਸਾਹਿਤ ਜਗਤ ਦਾ ਬਣ ਗਿਆ ਕਾਬਾ, ਵਿੱਚ ਗੀਤਾਂ ਦੇ ਦਿਸਜੂ ਬਾਬਾ। ਕਿਉਂਕਿ ਉਹਨਾਂ ਦੇ ਗੀਤ, ਉਹਨਾਂ ਦੀਆਂ ਰਚਨਾਵਾਂ, ਉਹਨਾਂ ਦੀ ਸਾਡੇ ਆਉਣ ਵਾਲੇ ਪੰਜਾਬੀ ਲਿਖਾਰੀਆਂ ਵਾਸਤੇ, ਵਿਦਿਆਰਥੀਆਂ ਵਾਸਤੇ ਇੱਕ ਨਮੂਨਾ ਹੈ, ਇੱਕ ਯਾਦਗਾਰ ਉਹਨਾਂ ਦੀ, ਅਤੇ ਚਾਨਣ ਮਨਾਰਾ ਬਣ ਕੇ ਮਤਲਬ ਉਹ ਰਹਿਣਗੇ ਆਉਣ ਵਾਲੇ ਜਿਹੜੇ ਵਿਦਿਆਰਥੀ ਹੋਣਗੇ, ਖੋਜਕਾਰ ਹੋਣਗੇ। ਤੋ ਉਹਨਾਂ ਵਾਸਤੇ ਹੈਗਾ, ਸਾਹਿਤ ਜਗਤ ਦਾ ਬਣ ਗਿਆ ਕਾਬਾ, ਵਿੱਚ ਗੀਤਾਂ ਦੇ ਦਿਸਜੂ ਬਾਬਾ, ਰਮਜ਼ਾਂ ਦੇ ਵਿੱਚ ਲਿਖਦਾ ਲਿਖਦਾ ਹੁਣ ਸਮਿਆਂ ਦਾ ਪ੍ਰਤੀਕ ਹੋਇਆ। ਰਮਜ਼ਾਂ ਦੇ ਵਿੱਚ ਲਿਖਦਾ ਲਿਖਦਾ ਹੁਣ ਸਮਿਆਂ ਦਾ ਪ੍ਰਤੀਕ ਹੋਇਆ। ਪੰਜਾਬੀ ਸਾਹਿਤ ਦਾ ਲਾਡਲਾ ਪਾਤਰ ਜੁਗਾਂ ਤੱਕ ਸੁਰਜੀਤ ਹੋਇਆ। ਮਾਂ ਬੋਲੀ ਦਾ ਲਾਡਲਾ ਪਾਤਰ ਜੁਗਾਂ ਤੱਕ ਸੁਰਜੀਤ ਹੋਇਆ।
ਫਿਰ ਉਹਨਾਂ ਦੀਆਂ ਰਚਨਾਵਾਂ ਸੀ, ਉਹਨਾਂ ਦੀਆਂ ਰਚਨਾਵਾਂ ਦੇ ਕੋਈ ਬਿੰਬ ਲੈ ਕੇ ਉਹਨਾਂ ਰਚਨਾਵਾਂ ਦੇ ਵਿੱਚ ਮੈਟਾਫਰ ਯੂਜ਼ ਕਰਦੇ ਸੀ। ਵਾਵਰੋਲਿਆਂ ਵਿੱਚ ਜੋ ਬਾਲੇ ਬੱਤੀਆਂ, ਕਹਿੰਦਾ ਵਗਣ ਇੱਥੇ ਪੌਣਾਂ ਕੁਪੱਤੀਆਂ। ਕਿਉਂਕਿ ਉਹਨਾਂ ਦੀ ਕਈ ਕਵਿਤਾ ਰਚਨਾਵਾਂ ਮੈਂ ਪੜ੍ਹੀਆਂ, ਜਿਵੇਂ ਉਹਨਾਂ ਨੇ ਕਿਹਾ ਵੀ ਆਓ ਜਗਾਓ ਮੋਮਬੱਤੀਆਂ, ਇੱਥੇ ਤਾਂ ਵਗਦੀਆਂ ਹੀ ਰਹਿਣੀਆਂ ਪਵਨ ਕੁਪੱਤੀਆਂ, ਵਾਵਾਂ ਕੁਪੱਤੀਆਂ, ਆਓ ਜਗਾਓ ਮੋਮਬੱਤੀਆਂ। ਵੀ ਚਾਨਣ ਕਰੋ, ਰੌਸ਼ਨੀ ਕਰੋ, ਗਿਆਨ ਦੀ ਰੌਸ਼ਨੀ ਕਰੋ। ਵਾਵਰੋਲਿਆਂ ਵਿੱਚ ਜੋ ਬਾਲੇ ਬੱਤੀਆਂ, ਕਹਿੰਦਾ ਵਗਣ ਇੱਥੇ ਪੌਣਾਂ ਕੁਪੱਤੀਆਂ। ਜਦ ਚਾਨਣ ਤੋਂ ਹਨੇਰੇ ਡਰਦੇ, ਬੱਦਲਾਂ ਵਿੱਚ ਨਹੀਂ ਸੂਰਜ ਮਰਦੇ, ਬੱਦਲਾਂ ਵਿੱਚ ਨਹੀਂ ਸੂਰਜ ਮਰਦੇ। ਪੜ੍ਹਦੇ, ਸੁਣਦੇ, ਲਿਖਦੇ, ਗਾਉਂਦੇ, ਪਵਿੱਤਰ ਵਰਗੇ ਕਈ ਪਾਠਕ ਬਣਦੇ। ਜਦ ਚਾਨਣ ਤੋਂ ਹਨੇਰੇ ਡਰਦੇ, ਬੱਦਲਾਂ ਵਿੱਚ ਸੂਰਜ ਨਹੀਂ ਮਰਦੇ। ਪੜ੍ਹਦੇ, ਸੁਣਦੇ, ਲਿਖਦੇ, ਗਾਉਂਦੇ, ਪਵਿੱਤਰ ਵਰਗੇ ਕਈ ਪਾਠਕ ਬਣਦੇ। ਉਹ ਅਲਬੇਲਾ ਲਿਖਦਾ ਲਿਖਦਾ, ਉਹ ਅਲਬੇਲਾ ਲਿਖਦਾ ਲਿਖਦਾ ਅੱਜ ਸਮਿਆਂ ਦਾ ਗੀਤ ਹੋਇਆ। ਉਹ ਅਲਬੇਲਾ ਲਿਖਦਾ ਲਿਖਦਾ ਅੱਜ ਸਮਿਆਂ ਦਾ ਗੀਤ ਹੋਇਆ। ਮਾਂ ਬੋਲੀ ਦਾ ਲਾਡਲਾ ਪਾਤਰ, ਮਾਂ ਬੋਲੀ ਦਾ ਲਾਡਲਾ ਪਾਤਰ ਜੁਗਾਂ ਤੱਕ ਸੁਰਜੀਤ ਹੋਇਆ। ਮਾਂ ਬੋਲੀ ਦਾ ਲਾਡਲਾ ਪਾਤਰ ਜੁਗਾਂ ਤੱਕ ਸੁਰਜੀਤ ਹੋਇਆ। ਪੰਜਾਬੀ ਬੋਲੀ ਦਾ ਲਾਡਲਾ ਪਾਤਰ ਜੁਗਾਂ ਤੱਕ ਸੁਰਜੀਤ ਹੋਇਆ। ਸੋ ਦੋਸਤੋ, ਇਹ ਮੇਰਾ ਇੱਕ ਟ੍ਰਿਬਿਊਟ ਸੀਗਾ, ਇੱਕ ਉਹਨਾਂ ਦੀ ਯਾਦਗਾਰ ਦੇ ਵਿੱਚ ਸੁਰਜੀਤ ਪਾਤਰ ਜੀ ਵਾਸਤੇ। ਮੈਨੂੰ ਲੱਗਦਾ ਵੀ ਤੁਸੀਂ ਮੇਰੀ ਇਹ ਰਚਨਾ ਪਸੰਦ ਕਰੋਗੇ। ਮਿਹਰਬਾਨੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।